ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸ਼ਬਦ ਹੀ ਗੁਰੂ ਹੈ। ਇਹ ਦੇਸ਼ ਬਹੁਤ ਗਲਤੀਆਂ ਹੋ ਸਕਦੀਆਂ ਹਨ। ਇਹ ਜਨਮ ਲੈਣਾ ਦੁੱਖਾਂ ਦੀ ਨਿਸ਼ਾਨੀ ਹੈ। ਸ਼ਾਂਤੀ ਲੈਣੀ ਹੈ ਨਾ, ਕਬਰਸਤਾਨ ਟੁਰ ਜਾ, ਸ਼ਮਸ਼ਾਨ ਘਾਟ ਟੁਰ ਜਾ, ਜਿਉਂਦੇ ਮਰਨਾ ਪਏਗਾ। ਪਹਿਲਾ ਔਰ ਆਖਰੀ ਜੀਵਨ ਹੈ। ਸੋ ਕੀ ਖੱਟਣਾ ਵਟਣਾ ਹੈ? ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰ ਸ਼ਬਦ ਸੁਨਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਇਹ ਕੁਦਰਤ ਨੂੰ ਸਮਝਣਾ ਪਏਗਾ। ਸਰਬ ਰਸ ਕੀ ਹੈ? ਜੇ ਨਮਕ ਨਾ ਨਾ ਪਾਈਏ, ਸੋ ਕੋਈ ਵੀ ਸਬਜ਼ੀ ਹੈ ਬੇਰਸ ਹੋ ਜਾਏਗੀ। ਇਹਦਾ ਉੱਪਰ ਇਹਦਾ ਹੈ ਰਸ ਸਾਰਾ, ਆ ਉੱਪਰ ਠਾਕਰ ਹੈ। ਇਹਦੇ ਨਾਲ ਸਹਿਮਤ ਹੋਣਾ ਪਏਗਾ। ਸੋ ਘੋੜੇ ਦੀਆਂ ਲਗਾਮਾਂ, ਇੱਥੇ ਹੈ ਦਿਲ, ਇਹ ਕੰਡਕਟਰ ਹੈ, ਆ ਡਰਾਈਵਰ ਹੈ, ਸਾਰੇ ਸਰੀਰ ਨੂੰ ਚਲਾਉਂਦਾ ਹੈ। ਸੋ ਇਹਦਾ ਹੁਕਮ ਚੱਲਦਾ ਹੈ, ਸੁਪਰੀਮ ਪਾਵਰ ਹੈ, ਇਹਨੇ ਕੈਲਕੂਲੇਸ਼ਨ ਕਰਨਾ ਹੈ। ਸੋ ਇਹ ਅਖਰੋਟ ਵਰਗਾ ਹੈ, ਸੋ ਅੱਗੇ ਬਦਾਮ ਵਰਗਾ ਹੈ, ਨਿੱਕਾ ਜਿਹਾ ਪੁਰਜਾ, ਪਿੱਛੇ ਜਿਵੇਂ ਆੜੂ ਚ ਗਿਟਕ ਹੁੰਦੀ ਹੈ ਨਾ, ਇਹ ਅਖਰੋਟ ਵਰਗਾ ਹੈ ਬਣਿਆ ਹੋਇਆ, ਸਾਰਾ ਨਾੜਾਂ ਨਾਲ ਸਰੀਰ ਬੁਣਿਆ ਹੋਇਆ ਹੈ। ਜੋ ਫ੍ਰੀ ਚ ਵਸਤੂ ਮਿਲਦੀ ਹੈ, ਉਹਦੀ ਅਸੀਂ ਕਦਰ ਨਹੀਂ ਕਰਦੇ। ਜੋ ਅਸੀਂ ਆਪਣੇ ਯੋਗਤਾ ਨਾਲ, ਆਪਣੀ ਹਿੰਮਤ ਨਾਲ ਧਨ ਕਮਾਇਆ, ਉਹਦਾ ਬਹੁਤ ਖਿਆਲ ਰੱਖਦੇ ਹਾਂ। ਜੋ ਸਾਨੂੰ ਇਹ ਅੱਖਾਂ ਫ੍ਰੀ 'ਚ ਮਿਲੀਆਂ, ਇਹ ਸਾਰਾ ਹਵਾ, ਪਾਣੀ, ਧਰਤੀ, ਰੁੱਖ ਸਾਰੇ ਔਰ ਕੁਦਰਤ ਦੀ ਕਿਰਤ ਹੈ। ਸੋ ਕਿਰਤ ਚ ਕਾਦਰ ਦਿਸੇਗਾ। ਇਹ ਤਿੰਨ ਚਾਰ ਭਾਗਾਂ 'ਚ ਵੰਡਿਆ ਹੈ: ਪਦਾਰਥ, ਪਰਮੇਸ਼ਰ ਔਰ ਕਲਾ। ਸੋ ਇੱਕ ਪ੍ਰਗਟ ਕਰਨਾ। ਅਸੀਂ ਨਾ ਦੋ ਤਰ੍ਹਾਂ ਦੇ ਮਨੁੱਖ ਹਾਂ। ਕੁਛ ਅੰਧੇਰੇ 'ਚ ਜੀ ਰਹੇ ਹਾਂ, ਵਿਰਲੇ ਵਿਰਲੇ ਹਨ ਜੋ ਚਾਨਣਾ 'ਚ ਹਨ। ਪਸ਼ੂ ਇੱਕ ਅੱਠ ਚੁਰਾਸੀ ਲੱਖ ਜੂਨ, ਉਹ ਵੀ ਅੰਧੇਰੇ 'ਚ ਹੀ ਹੈ। ਕਹਿੰਦੇ ਮੋਨੀ ਜੀ ਹਨ ਸਾਡੇ ਬਾਬਾ ਜੀ, ਇਹ ਰੁੱਖ ਮੋਨੀ ਜੀ ਹਨ, ਸਾਰੇ ਧੁੱਪ ਛਾਂ ਝੱਲਦੇ ਹਨ, ਬੋਲਦੇ ਹਨ, ਬੋਲਦੇ ਹਨ। ਜਦੋਂ ਚੌਥੇ ਪਦ ਦਾ ਗਿਆਨ ਹੋਏਗਾ, ਸਭ ਕੁਝ ਦੱਸਦੇ ਹਨ। ਫੁੱਲ, ਫਲ, ਟਾਹਣੀਆਂ, ਜੜ੍ਹਾਂ, ਸਭ ਕੁਝ ਸਰਕਲ ਚੱਲ ਰਿਹਾ ਹੈ, ਕੁਦਰਤੀ ਕ੍ਰਿਤ ਹੈ। ਸੋ ਕਾਦਰ ਕਿੱਡਾ ਵੱਡਾ ਹੋਏਗਾ, ਕਰਤਾ ਕਿੱਡਾ ਵੱਡਾ ਹੋਏਗਾ, ਵਾਹਿਗੁਰੂ ਕਿੱਡਾ ਵੱਡਾ ਹੋਏਗਾ। ਇੱਕ ਕਲਾ ਸੰਪੂਰਨ ਨਹੀਂ ਹੋ ਸਕਦੀ, ਬੇਅੰਤ ਕਲਾ ਹਨ। ਇਹ ਚੁਰਾਸੀ ਲੱਖ ਜੂਨ ਹੈ, ਉਹਦੇ ਨਾਦ ਵੱਜ ਰਹੇ ਹਨ। ਇਹ ਜੋ ਚੀਂਗ ਚਿੰਘਾੜਾ ਹੈ, ਇਹ ਚਿੜੀਆਂ ਦਾ, ਜਾਨਵਰਾਂ ਦਾ ਸਾਰਾ ਖੇਲ ਚੱਲ ਰਿਹਾ ਹੈ। ਸੋ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਭਾਈ ਨੰਦ ਲਾਲ ਜੀ ਨੂੰ, ਕੋਈ ਜ਼ਿੰਦਗੀ ਦੀ ਬਾਤ ਸੁਣਾਓ ਜਿਹਦੇ 'ਚ ਪਛਤਾਵਾ ਹੋਏ। ਸੋ ਭਗਤ ਜੀ ਕਹਿੰਦੇ, ਨੰਦ ਲਾਲ ਜੀ ਕਹਿੰਦੇ, ਭਾਈ ਸਾਹਿਬ ਕਹਿੰਦੇ, ਪਛਤਾਵਾ ਹੈ, ਇਹ ਸਵਾਸ ਘਟ ਰਹੇ ਹਨ, ਮੈਂ ਜਾਗਿਆ ਨਹੀਂ, ਇਹ ਨਿਮਰਤਾ ਹੈ। ਸੋ ਇਹ ਜੋ ਫ੍ਰੀ 'ਚ ਮਿਲਿਆ ਹੈ, ਉਹਦੀ ਕਦਰ ਨਹੀਂ ਹੁੰਦੀ ਸਾਨੂੰ। ਇਹ ਪਾਣੀ, ਹਵਾ, ਇਹ ਸਰੀਰ, ਅੱਖਾਂ, ਹੱਥ, ਪੈਰ ਕਿਸੇ ਦੇ ਬਾਪ ਨੇ ਬਣਾਏ ਨਹੀਂ, ਇਹ ਕੁਦਰਤੀ ਹੈ। ਇਹ ਉਹਦੀ ਕੁਦਰਤੀ ਕ੍ਰਿਤ ਹੈ। ਕਰਤਾ ਬਹੁਤ ਵੱਡਾ ਹੈ। ਮੰਦਾ ਕਿਸੇ ਨ ਆਖੀਐ, ਪੜ ਅੱਖਰ ਇਹੋ ਬੂਝੀਐ। ਸੋ ਇਹ ਮਾਨਸਿਕ ਤਲ ਤੇ ਜੋ ਅਗਿਆਨ ਹੈ, ਅੰਧੇਰਾ ਹੈ, ਅਸੀਂ ਪਸ਼ੂਆਂ ਵਰਗੇ ਹਾਂ। ਕਰਤੇ ਦੀ ਕ੍ਰਿਤ ਵਿੱਚੋਂ ਇਹ ਕੁਦਰਤ ਦਿਸਣੀ ਚਾਹੀਦੀ ਹੈ। ਕੁਦਰਤ ਨੂੰ ਸਮਝਣਾ ਪਏਗਾ। ਸਭ ਕੁਦਰਤੀ ਹੋ ਰਿਹਾ, ਸੈਭੰ ਆਪਣੇ ਆਪ। ਜਿਵੇਂ ਉਹ ਗੋਬਰ ਹੁੰਦਾ ਹੈ, ਗੋਹਾ ਹੁੰਦਾ ਹੈ, ਆਪੇ ਵਿੱਚੋਂ ਕੀੜਾ ਪੈਦਾ ਹੋ ਕੇ ਫਿਰ ਮਿੱਟੀ 'ਚ ਮਿਲ ਜਾਂਦਾ ਹੈ। ਗੋਲਕ ਧਾਰੇ 'ਚ ਇਹ ਸਿਸਟਮ ਚੱਲ ਰਿਹਾ ਹੈ, ਕੁਦਰਤ ਚੱਲ ਰਹੀ ਹੈ। ਧਰਤੀ ਅਸਮਾਨ 'ਚ ਲਟਕੀ ਹੋਈ ਹੈ। ਸੋ ਸੂਰਜ ਦੁਆਲੇ ਘੁੰਮ ਰਹੀ ਹੈ, ਦਿਨ ਰਾਤ ਬਣ ਰਹੇ ਹਨ। ਇਹ ਆਪਣੇ ਆਪ ਨੂੰ ਸਮਝਣਾ ਪਏਗਾ, ਜਾਣ ਪਛਾਣ ਕਰਨੀ ਪਏਗੀ। ਜੇ ਪਰਮੇਸ਼ਰ ਅੰਤਰਜਾਮੀ ਹੈ ਨਾ, ਸਾਨੂੰ ਹੀ ਉਹਨੇ ਅੰਤਰਜਾਮੀ ਬਣਾਇਆ ਹੈ। ਸਾਰਾ ਕੁਛ ਇਸ ਸਰੀਰ ਚੋਂ ਪ੍ਰਗਟ ਹੋਏਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਆਪ ਨੂੰ ਸਮਝਣਾ ਪਏਗਾ। ਮੰਦਾ ਕਿਸੇ ਨ ਆਖੀਐ, ਪੜ ਅੱਖਰ ਇਹੋ ਬੂਝੀਐ। ਸੋ ਜਦੋਂ ਸਾਰਾ ਕੁਛ ਉਹ ਕਰ ਰਿਹਾ ਹੈ, ਫਿਰ ਸਭ ਤੋਂ ਵੱਡਾ ਕੀ ਹੈ? ਸਭ ਤੋਂ ਵੱਡਾ ਪਰਮੇਸ਼ਰ ਹੈ। ਉਦੋਂ ਵੱਡਾ ਹੈ? ਹਾਂ, ਉਹਦੀ ਹੋਂਦ ਵੱਡੀ ਹੈ। ਅਸੀਂ ਮਨੁੱਖ ਹਾਂ ਮਨ ਕਰਕੇ। ਠੀਕ ਹੈ, ਅੱਜ ਬਹੁਤ ਸਿਆਣੇ ਅੱਜ YouTube ਤੇ ਦੇਖ ਰਹੇ ਹਾਂ, ਕੂਕਰ, ਕੁੱਤੇ, ਇਹ ਹਾਥੀ, ਇੱਕ ਅੱਠ ਚੁਰਾਸੀ ਲੱਖ ਜੂਨ ਕਿੰਨੇ ਆਪਣੇ ਕੌਤਕ ਕਰ ਰਹੇ ਹਨ। ਸੋ ਉਹਨਾਂ ਨੂੰ, ਕੂਕਰ ਨੂੰ, ਕੁੱਤੇ ਨੂੰ ਇਹ ਨਹੀਂ ਆਖਿਆ ਜਾਂਦਾ ਤੂੰ ਕੁੱਤਾ ਬਣ। ਸਾਨੂੰ ਬੰਦਿਆਂ ਨੂੰ ਕਿਹਾ ਜਾਂਦਾ ਹੈ ਬੰਦੇ ਬਣ। ਸੋ ਅਸੀਂ ਬੰਦੇ ਨਹੀਂ ਹਾਂ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਦਸਵੇਂ ਦਰਬਾਰ 'ਚ ਵਾਪਸ ਗੱਲ ਜਾਰੀ ਹੈ। ਮੈਂ ਸੁਧਰ ਗਿਆ, ਸਾਰੀ ਦੁਨੀਆ ਸੁਧਰ ਗਈ। ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਸੋ ਇਹ ਜੋ ਅੱਖਾਂ ਤੇ ਮੋਤੀਆ ਆਇਆ ਹੈ, ਅੱਖਾਂ ਤੇ ਪੱਟੀ ਬੱਝੀ ਹੈ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਗੁਰੂ ਪ੍ਰਕਾਸ਼ ਕਰ ਸਕਦਾ ਹੈ, ਸਾਨੂੰ ਉਦਮ ਕਰਨਾ ਪਏਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਮਸ਼ੱਕਤਾਂ ਘਾਲੀਆਂ, ਸੋ ਇਹ ਹਾਰਡ ਵਰਕ ਕਰਨੀ ਪਏਗੀ। ਸੋ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟੇ, ਪ੍ਰਕਾਸ਼ ਹੋਇਆ, ਅੱਜ ਵਾ ਖੁਸ਼ੀ। ਸੋ ਪਹਿਲੋਂ ਇਹ ਜੰਗਲ ਸਨ, ਪਸ਼ੂਆਂ ਤੋਂ ਡਰ ਲੱਗਦਾ ਹੈ, ਜਾਨਵਰਾਂ ਤੋਂ ਡਰ ਲੱਗਦਾ, ਅੱਜ ਮਨੁੱਖ ਨੂੰ ਮਨੁੱਖ ਤੋਂ ਡਰ ਲੱਗਦਾ ਹੈ। ਖੂਨ ਸਫੈਦ ਹੋਏ ਨੇ। ਉਹ ਕਹਿੰਦੇ ਕੋਈ ਇਹ ਦਸਤਾਰ ਨਹੀਂ ਸਜਾ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ। ਸੋ ਕਹਿੰਦੇ ਅਸੀਂ ਪਗੜੀ ਵੀ ਸਜਾਵਾਂਗੇ, ਘੋੜੇ ਤੇ ਘੋੜੇ ਦੀ ਵੀ ਸਵਾਰੀ ਕਰਾਂਗੇ, ਸ਼ਸਤਰ ਵੀ ਰੱਖਾਂਗੇ, ਸਾਡੇ ਘੋੜੇ ਵੀ ਕਲਗੀਆਂ ਲਾਣਗੇ। ਸੋ ਸਾਰਿਆਂ ਨੂੰ ਆਜ਼ਾਦੀ ਹੈ ਜਿਵੇਂ ਜੀਣਾ ਹੈ। ਸਹੀ ਔਰ ਸੌਖਾ ਰਸਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੋ ਸੌ ਉਨਤਾਲੀ ਸਾਲ ਜੀ ਕੇ ਸਾਨੂੰ ਬਣਾਇਆ ਹੈ। ਸੋ ਸਾਡੇ ਪਿਓ ਦਾਦੇ ਦਾ ਕੱਦ ਨਹੀਂ ਚੱਲਣਾ ਜੇ ਭਰਤੀ ਹੈ। ਸੋ ਪ੍ਰੇਮ ਵਾਲੀ ਗਲੀ ਚੋਂ ਲੰਘਣਾ ਪਏਗਾ, ਆਪਣੇ ਆਪ ਨੂੰ ਪ੍ਰੇਮ ਕਰਨਾ ਪਏਗਾ। ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ ਹਨ। ਸੋ ਜੇ ਪਟਵਾਰੀ ਆਪਣੇ ਦਫ਼ਤਰ 'ਚ ਹੀ ਨਹੀਂ ਆ ਰਿਹਾ, ਇਹ ਭਗਵਤ ਦਾ ਭਗਵਤ ਗੀਤਾ ਦਾ ਪਾਠ ਕਰ ਰਿਹਾ ਹੈ, ਪਾਠ ਨਹੀਂ ਲੱਗਣਾ। ਸੋ ਉਹ ਜ਼ਿਮੀਂਦਾਰ ਗਾਹਕ ਉਹਦੀ ਜਾਨ ਨੂੰ ਰੋ ਰਹੇ ਹਨ। ਸੋ ਡਰ ਜ਼ਰੂਰੀ ਹੈ। ਜੋ ਰਸਤੇ ਰਸਤੇ ਚੱਲਦਾ ਉਹਨੂੰ ਕੀ ਡਰ ਹੈ? ਨਾ ਡਰਾਣਾ ਹੈ ਨਾ ਡਰਨਾ ਹੈ। ਉਹ ਭਗਤ ਹੈ, ਉਹ ਸੂਰਾ ਹੈ, ਉਹ ਪੰਡਤ ਹੈ, ਉਹ ਮੀਆਂ ਹੈ, ਉਹ ਭਾਈ ਸਾਹਿਬ ਹਨ। ਸੋ ਜੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ, ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ ਜੀ। ਸੋ ਮੈਂ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਸੋ ਪਰਮੇਸ਼ਰ ਨੇ ਇਹ ਕੀਮਤੀ ਚੀਜ਼ਾਂ ਦਿੱਤੀਆਂ ਸੀ, ਸਰੀਰ ਕੀਮਤੀ, ਹਵਾ, ਪਾਣੀ, ਧਰਤੀ। ਸੋ ਕਈ ਵਾਰ ਸਾਂਝਾ ਸਾਂਝਾ ਪ੍ਰਸ਼ਾਦ ਮਿਲ ਜਾਂਦਾ ਹੈ। ਵਿਦੇਸ਼ ਵਾਲੇ ਵੇਖੋ ਨਾ, ਸਾਰੇ ਗੁਣ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਹੈ ਉਹਨਾਂ ਦੇ ਖੂਨ 'ਚ ਹੈ।
ਸੋ ਉਹ ਲੋਭ ਨਹੀਂ ਕਰਦੇ, ਲਾਲਚ ਨਹੀਂ ਕਰਦੇ, ਸਾਰੇ ਕਿਰਤ ਕਰਦੇ ਹਨ, ਵੰਡ ਕੇ ਛਕਦੇ ਹਨ, ਸਾਰਿਆਂ ਨੂੰ ਭਾਈ ਭਾਈ ਸਮਝਦੇ ਹਨ। ਚਾਹੇ ਅਸੀਂ ਵੀ ਜਾਈਏ, ਕੋਈ ਨਫ਼ਰਤ ਨਹੀਂ ਕਰਦਾ। ਸੋ ਉਹਨਾਂ ਦੇ ਆਚਰਣ 'ਚ, ਜੀਵਨ 'ਚ ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਸਿੱਖਿਆ ਹੈ, ਉਹਨਾਂ ਦੇ ਜੀਵਨ 'ਚ ਝਲਕ ਰਹੀ ਹੈ। ਸੋ ਅਸੀਂ ਆਪਣੇ ਆਪ ਨੂੰ ਵੀ ਇਹ ਗਾੜੀ ਰਸਤੇ, ਪ੍ਰੇਮ ਦੀ ਗਲੀ, ਇਹ ਖੰਡੇ ਦੀ ਧਾਰ ਤੇ ਟੁਰਨਾ ਪਏਗਾ। ਸੋ ਜਿਹਨੂੰ ਪ੍ਰੇਮ ਹੈ ਨਾ, ਜਿਵੇਂ ਦੇਖੋ ਨਿਹੰਗ ਸਿੰਘ ਨੇ ਤੀਹ ਤੀਹ ਚਾਲੀ ਚਾਲੀ ਕਿੱਲੋ ਇਹ ਢਾਲਾਂ, ਬਰਛੇ, ਸ੍ਰੀ ਸਾਹਿਬ, ਦੇਖੋ ਉੱਥੇ ਬੋਝ ਨਹੀਂ ਕੋਈ ਵੀ, ਕੋਈ ਸ਼ਰਤ ਨਹੀਂ ਜਿੱਥੇ ਪਿਆਰ ਹੈ। ਸੋ ਪਿਆਰ ਲਈ ਸਾਰੀਆਂ ਹੱਦਾਂ ਪਾਰ ਕਰਕੇ ਅੱਗੇ ਫਿਰ ਰਸਤਾ ਹੈ ਗੁਰਮਤ ਦਾ, ਗੁਰਸਿੱਖੀ। ਇਹ ਵਿਰਲੇ ਨੂੰ ਸਮਝ ਆਉਂਦੀ, ਜੋ ਸਮਝ ਲਏਗਾ ਉਹ ਜੀਵਨ ਬਾਜੀ ਜਿੱਤ ਜਾਏਗਾ। ਸੋ ਦਾਸ ਮੂਰਖ ਜਿਹਾ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ਣਾ, ਬਖਸ਼ ਲੈਣਾ ਜੀ, ਬਖਸ਼ ਲੈਣਾ। ਇਹ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ, ਜਾਪ ਕਰਨਾ ਪਏਗਾ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ ਹੈ। ਸੋ ਗਲਤੀਆਂ ਕਰਨੀਆਂ ਸਾਡੀ ਬੰਦਿਆਂ ਦੀ ਫਿਤਰਤ ਹੈ। ਸੋ ਜੋ ਗਲਤੀ ਨਹੀਂ ਕਰਦਾ ਉਹ ਰੱਬ ਹੈ, ਗੁਰੂ ਹੈ ਜਾਂ ਪਰਮੇਸ਼ਰ ਹੈ, ਉਹ ਭੁੱਲਦਾ ਨਹੀਂ। ਇਹ ਕੁਦਰਤ ਨੂੰ ਸਮਝਣਾ ਪਏਗਾ, ਕਾਦਰ ਦੀ ਕੁਦਰਤ ਨੂੰ। ਇਹ ਜੋ ਚਾਰ ਤਰ੍ਹਾਂ ਦੇ ਕਲਾ ਔਰ ਪਰਮੇਸ਼ਰ ਔਰ ਇਹ ਸਾਰੇ ਉਹ ਜੋ ਚਾਰ ਭਾਗਾਂ 'ਚ ਵੰਡਿਆ ਹੈ, ਚਾਰ ਪਦਾਰਥ ਜੋ ਮੰਗਾਂਗੇ ਮਿਲ ਜਾਣਗੇ। ਸੋ ਇੱਕ ਇੱਕ ਪੌੜੀ ਕਰਕੇ ਉੱਪਰ ਚੜ੍ਹਨਾ ਪਏਗਾ, ਵੱਡੀਆਂ ਮੱਲਾਂ ਮਾਰਨੀਆਂ। ਅਸੀਂ ਸਿੱਖ ਹਾਂ, ਸਿੱਖ ਹਾਂ, ਸਿੱਖਿਆ ਲੈਣੀ ਹੈ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।